Siamo
ਹਾਂ, ਲੈਂਡ ਕਰ ਗਈ ਇੱਥੇ ਤੇ ਪਰ
chiamare perché fa una cosa.
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਤੇ ਹਾਜ਼ਰ ਆਪਾਂ ਲੈ ਕੇ ਨਵੀਂ ਵੀਡੀਓ। ਇਹ ਹੈ ਜੀ ਵੀਡੀਓ ਸੰਡੇ ਦੀ। ਤੇ ਮੈਂ ਇੱਕ ਗਈ ਸੀਗੀ 10 ਕੁ ਦਿਨਾਂ ਵਾਸਤੇ ਇੰਡੀਆ। ਮੇਰੀ ਕਜ਼ਨ ਸਿਸਟਰ ਦੇ ਬੱਚਿਆਂ ਦੀ ਮੈਰਿਜ ਸੀਗੀ। ਤੇ ਫਿਰ ਸਾਡੇ ਕੋਲ ਤਾਂ ਜਾਇਆ ਨਹੀਂ ਗਿਆ, ਮੇਰੇ ਕੋਲ ਵੀ ਨਹੀਂ। ਪਹਿਲਾਂ ਮੈਂ ਜਾਣਾ ਸੀਗਾ, ਫਿਰ ਇੱਕ ਤਾਂ ਮੈਨੂੰ ਛੁੱਟੀ ਦਾ ਹੋ ਗਿਆ ਕੰਮ ਤੋਂ, ਤੇ ਇੱਕ ਫਿਰ ਹੁਣ ਉੱਧਰ ਨਵੇਂ ਘਰ ਦੀ ਸੈਟਿੰਗ ਕਰਦੇ ਕਰਕੇ ਤੇ ਉੱਧਰ ਕੋਈ ਨਾ ਕੋਈ ਫਿਰ ਛੁੱਟੀ ਲੈਣੀ ਪੈਂਦੀ ਆ ਜਾਂ ਜਾਣਾ ਆਉਣਾ ਪੈਂਦਾ ਵਾ ਸਮਾਨ ਸਮੂਨ ਵੇਖਣ ਕਾਰਨ। ਤੇ ਫਿਰ ਮੈਂ ਤਾਂ ਜਾ ਨਹੀਂ ਸਕੀ। ਅਸੀਂ ਫਿਰ ਮਹਿਕ ਨੂੰ ਭੇਜਤਾ ਸੀ, ਅਸੀਂ ਕਿਹਾ ਚੱਲ ਤੂੰ ਜਾਇਆ। 10 ਕੁ ਦਿਨਾਂ ਵਾਸਤੇ ਗਈ ਸੀਗੀ ਉਹ, ਕਿਉਂਕਿ ਉਹਦੀ ਵੀ ਫਿਰ ਪੜ੍ਹਾਈ ਆ, ਜ਼ਿਆਦਾ ਟਾਈਮ ਨਹੀਂ ਰਹਿ ਸਕਦੀ ਸੀਗੀ। ਤੇ ਅੱਜ ਉਹਨੇ ਆਉਣਾ ਸੀਗਾ ਤੇ ਮੈਂ ਤਾਂ ਕੰਮ 'ਤੇ ਸੀਗੀ। ਤੇ ਇਹ ਤੇ ਮੇਰਾ ਬ੍ਰਦਰ ਗੁਰਪ੍ਰੀਤ ਤੇ ਜਸਵੀਰ ਤਿੰਨੇ ਜਾਣੇ ਗਏ ਸੀ ਮਹਿਕ ਨੂੰ ਲੈਣ ਏਅਰਪੋਰਟ 'ਤੇ। ਇਹ ਸਾਡੇ ਨਾਲ ਰੋਮਾ ਨਹੀਂ, ਇੱਥੇ ਸਾਡੇ ਨਾਲ ਹੀ ਰਹਿੰਦੇ ਸੀ ਆ, ਛੋਟਾ ਏਅਰਪੋਰਟ ਆ ਤੇ ਉੱਥੇ ਆਉਣਾ ਸੀਗਾ ਮਹਿਕ ਨੇ, ਉੱਥੇ ਆਈ ਸੀ।
ਹੋਰ ਮਿੱਕੂ? ਸਤਿ ਸ਼੍ਰੀ ਅਕਾਲ।
ਸਮਾਨ ਰਹਿ ਤਾਂ ਨਹੀਂ ਗਿਆ ਕੋਈ? ਲੈ ਲਾ ਥੋੜਾ ਜਿਹਾ ਤੂੰ, ਵੈਸੇ ਬਾਹਰ ਗਈ ਸੀ।
ਵੇਟ ਦੇਖੋ ਚੱਕ ਕੇ।
ਹਾਂ। ਅੱਛਾ।
ਵੇਟ ਭਾਰਾ ਹੋ ਗਿਆ।
2 ਇੰਚ ਸੀ ਨਾ। ਇੱਧਰ ਕਿੱਧਰ ਚੱਲੇ?
ਇੱਧਰ ਅੰਦਰ ਅੰਦਰ ਚੱਲ, ਮੀਂਹ ਪੈਂਦਾ।
ਜਾਣਾ ਬਾਹਰ।
ਅੱਛਾ।
ਗੱਡੀ ਬਾਹਰ ਹੀ ਲਾਤੀ।
ਇੱਥੇ ਵਧੀਆ ਬਾਰਿਸ਼ ਲੱਗ ਰਹੀ ਸੀ। ਇੱਧਰੋਂ ਕਿੱਧਰੋਂ ਨਿਕਲਾਂਗੇ ਵਾਪਸ ਆਪਾਂ?
ਚਾਓ। ਇੱਥੋਂ ਦੀ ਗਏ, ਚੜੀ ਸੀ। ਤੇ ਬਾਹਰ ਕਿਹੜਾ ਇੱਧਰ ਥੱਲੇ ਆ।
ਉਹ ਮੇਰਾ ਆ ਵਧੀਆ ਹੋ ਗਿਆ।
ਮੇਰਾ ਉਹ ਨਾ ਪਾਉਂਦੇ।
ਗੱਡੀ ਮੈਂ ਉਹ ਖੜੀ ਆ, ਉਹ ਬੋਰਡ ਕੋਲੇ।
ਇੱਥੋਂ ਟੈਂਕੀ ਆ ਛੱਡ ਕੇ ਰੇਹੜੀ ਆਪਾਂ ਇੱਥੋਂ ਟੈਂਕੀ ਰੇੜ੍ਹ ਕੇ ਲਾਈਏ।
ਰੁਕ ਜਾ, ਸਾਨੂੰ ਸਾਰਾ
ਲੱਡੂ ਤਾਂ ਫੜਾ ਦੇ, ਫੇਰ ਬਣਾ ਲਈ।
ਭਾਜੀ ਦਿਖਾ ਆਪਣੀ ਭਾਜੀ, ਵਿਆਹ ਲੈਣ ਜਾਈਏ।
ਇੰਡੀਆ ਦਾ ਵਿਆਹ ਖਾਂਦੇ ਪਏ ਆ। ਯੋ।
ਖੋਆ ਕਿੱਥੇ ਰੱਖਤਾ?
ਖੋਆ ਕੱਢਾਂ।
ਚਲੋ ਹੁਣ ਫੇਰ।
ਲੈ, ਅੱਧੀ ਚੀਜ਼ ਹੀ ਦਿਖਾਉਣੀ ਫਿਰ ਜਾਂ ਤਾਂ ਪੂਰੀ ਦਿਖਾਓ।
ਖੋਏ ਦਾ ਵੀ ਲਵਾ ਵੇਖ ਲਓ।
ਕੱਢ ਲਓ ਇਹਨਾਂ ਨੂੰ ਵਿੱਚ, ਕੱਢ ਲਾ, ਕੱਢ ਖੋਆ।
ਬਾਅਦ ਚ ਖਾਂਦੇ।
ਦਿਖਾਈ।
ਹੁਣ ਮੈਂ ਲੱਗੀ ਸੀਗੀ ਸਾਂਭਣ ਸਮਾਨ, ਮੈਂ ਕਿਹਾ ਚਲੋ ਵੀਡੀਓ ਬਣਾ ਲੈਂਦੇ ਹਾਂ। ਤੇ ਆਹ ਤਾਂ ਲੱਡੂ ਪਕੌੜੀਆਂ ਮੈਂ ਇਹ 'ਚ ਪਾਤੀਆਂ ਡੱਬੇ 'ਚ। ਤੇ ਆਹ ਖੋਆ ਇਹ ਤਾਂ ਇੱਦਾਂ ਹੀ ਆਇਆ ਸੀਗਾ ਪੈਕ ਹੀ। ਤੇ ਇੱਕ ਖੋਏ ਦਾ ਡੱਬਾ ਉੱਧਰ ਦੇ ਤਾ ਮੈਂ ਉਹਨਾਂ ਨੂੰ, ਮੇਰੇ ਭਰਾ ਹੋਣਾਂ ਨੂੰ। ਮੈਂ ਕਿਹਾ ਚਲੋ ਤੁਸੀਂ ਖਾ ਲਿਓ। ਦੋ ਆਏ ਮਠਿਆਈ ਦੇ ਡੱਬੇ ਸੀਗੇ, ਇੱਕ ਉੱਧਰ ਉਹਨਾਂ ਨੂੰ ਦੇ ਤਾ, ਇੱਕ ਅਸੀਂ ਰੱਖ ਲਿਆ। ਤੇ ਇੱਕ ਆਹ ਚਾਦਰ ਮੰਗਵਾਈ ਸੀਗੀ, ਏਸੀ ਵਾਲੀ ਆ ਚਾਦਰ, ਜਿਹਨੂੰ ਆਪਣੇ ਇੰਡੀਆ 'ਚ ਕਹਿ ਦਿੰਦੇ ਆ ਏਸੀ ਵਾਲੀ ਚਾਦਰ। ਤੇ ਇੱਦਾਂ ਦੀ ਇਹ ਵਿੱਚੋਂ, ਤੇ ਆਹ ਨਾਲ ਉੱਪਰ ਲੈਣ ਵਾਲਾ ਇਹ ਕੰਬਲ ਆ, ਤੇ ਆਹ ਹੈਗੀ ਆ ਚਾਦਰ। ਪੂਰਾ ਸੈੱਟ ਹੀ ਆ ਇਹ ਨਾਲ ਸਿਰਹਾਣਿਆਂ ਦੇ। ਤੇ ਆਹ ਇੱਕ ਮੈਂ ਸੂਟ ਮੰਗਵਾਇਆ, ਇੱਕ ਆਹ ਗਰਮੀ 'ਚ ਪਾਉਣ ਵਾਲਾ, ਤੇ ਨਾਲ ਇੱਦਾਂ ਦਾ ਦੁਪੱਟਾ, ਸਲਵਾਰ। ਤੇ ਆਹ ਮੈਂ ਚੱਪਲਾਂ ਮੰਗਵਾਈਆਂ। ਬਾਕੀ ਬੱਚੇ ਆਪਦਾ ਲੈ ਗਏ, ਇਹਨਾਂ ਨੇ ਵੀ ਆਪਦਾ ਸਾਂਭ ਲਿਆ। ਇਹਨਾਂ ਦੇ ਕੱਪੜੇ ਸੀਗੇ, ਬੱਚਿਆਂ ਦੇ ਸੀਗੇ, ਹਰਸ਼ਾਨ ਦੀਆਂ ਸੀਗੀਆਂ ਪੈਂਟਾਂ ਸ਼ਰਟਾਂ, ਤੇ ਮੰਮੀ ਹੋਣਾਂ ਨੇ ਭੇਜੇ ਸੀਗੇ। ਤੇ ਬਾਕੀ ਮਹਿਕ ਨੇ ਵੀ ਆਪਦਾ ਸਾਂਭ ਲਿਆ। ਮੈਂ ਹੁਣ ਲੱਗੀ ਸੀਗੀ ਸਾਂਭਣ, ਮੈਂ ਕਿਹਾ ਚਲੋ ਨਾਲੇ ਆਪਾਂ ਵੀਡੀਓ ਬਣਾ ਲੈਂਦੇ ਹਾਂ, ਨਾਲੇ ਸਮਾਨ ਸਾਂਭ ਲੈਂਦੇ ਹਾਂ।